ਆ ਤੁਹਾਡਾ ਐਮਪੀ ਆ ਜਿਹੜਾ ਉਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਾਲਕਾ ਪਾਟ ਦਿੰਦਾ ਇੱਥੇ ਨਾਲਕਾ ਲਵਾਇਆ ਨਹੀਂ ਕੋਈ ਇਟਸ ਨਾਟ ਅ 9 ਟੂ 5 ਜੌਬ ਮਿਸਟਰ ਸਨੀ ਦਿਓਲ ਸਨੀ ਦਿਓਲ ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ 24 ਘੰਟੇ ਡਿਊਟੀ ਹੈ कोई पता नहीं कदों किसे बीमार मां का फोन आ जाए कोई पता नहीं किस कदों किसी एक बजे दो बजे हस्पताल चखल करा पैजे उसे फोन करना पैजे ये नलकिया पट्ट वाली राजनीति नहीं हैगी गल बात नहीं आके बुट तुं भी मैं उन मैं हूं की कह यार मैं नहीं बोलता यार थोड़ा नहीं भी मैं थोड़ा रुसया हो गल है यार कोई देखता लिया करो भी आऊगा कि नहीं आऊगा ਉੱਡਾ ਉਹ ਚੱਕ ਕੇ ਭੇਜਤਾ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ ਮੈਂ ਵੀ ਰਿਆਂ 14 ਤੋਂ 22 ਤੱਕ 19 'ਚ ਭੇਜਿਆ ਤੁਸੀਂ ਉਹਨੂੰ 3 ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ ਫੇ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ ਤੁਸੀਂ ਐਮਪੀ ਨੂੰ ਦੱਸੋ ਐਮਪੀ ਜਿਹੜਾ ਹੁੰਦਾ ਹੈ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ ਹੈ ਐਮਪੀ ਮੈਂ ਸੰਗਰੂਰ ਦੇ ਵਪਾਰੀਆਂ ਨੇ ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਆਂ ਕਹਿੰਦੇ ਕਿਸੇ ਮਿਨਿਸਟਰ ਕੋਲੇ ਕਹਿੰਦੇ ਕਿਸੇ ਮਿਨਿਸਟਰ ਕੋਲੇ ਕਿ ਐਮਪੀ ਦੇ ਐਮਪੀ ਦਾ ਹੱਥ ਹੱਕ ਬਣਦਾ ਤੁਸੀਂ ਇੱਥੇ 2.5 ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ 1 ਕਿਲੋ ਦਾ ਵੀ ਨਹੀਂ ਰਹੇ ਹੱਥ ਦਾ ਸ਼ੂਟਿੰਗ ਕਰਨ ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ ਕਮਾਲ ਹੈ ਉਹਦੇ ਹੱਲ ਕੇ ਚ ਆ ਜਾ ਯਾਰ ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ ਰੱਬ ਮੰਨ ਕੇ ਕੇਸ ਬੰਦੇ ਦੇ ਹੱਥ ਸਾਡੀ ਕਿਸਮਤ ਹੈ ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਦੇ ਐ ਉਹਦੇ ਸੁੱਚ ਦੱਪਣੀਆਂ ਨਾ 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 ਤੁਹਾਡੇ VOTER CARDਾਂ ਤੇ ਭਗਤ ਸਿੰਘ ਦੇ ਸ਼ਹੀਦ ਭਗਤ ਸਿੰਘ ਰਾਜਗੁਰੂ ਸਿਦੇ ਕਰਤਾਰ ਸਿੰਘ ਸਰਾਬੇ ਲਾਲ ਲਾਲਾ ਲਾਜ ਪਤਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ VOTER CARD ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ ਚੱਕ ਕਿਸੇ ਨੂੰ ਵੀ ਪਾ ਦਿੰਨੇ ਆ ਯਾਰ ਆਪਾਂ वो वो गुरदासपुर बंदे को डाल देते हैं फिर भाल उनके उनके दे।, दे रहे हो भी बंदे आपदे चो जताओ बंदे आपदे चो खड़े करो आपदे चो निकलो आप निकलो आप फुटो